ਦੀਵਾਲੀ ਦੇ ਮੌਕੇ ਤੇ ਬਸਦਾਰਾ ਦੇ ਵਿੱਚ ਕੈਰ ਕਾਨੂੰਨੀ ਟੰਗ ਦੇ ਨਾਲ ਵਿੱਚ ਜਾ ਰਹੇ ਪੋਟਾਸ਼ ਤੇ ਕਾਰਨ ਵੱਡਾ ਹਾਦਸਾ ਵਾਪਰ ਗਿਆ। ਜਗਤ ਕਲੋਨੀ ਦੀ ਗਲੀ ਨੰਬਰ 3 ਦੇ ਵਿੱਚ ਇੱਕ ਕਾਰ ਦੇ ਵਿੱਚ ਸਟੋਰ ਕੀਤਾ ਪੋਟਾਸ਼ ਅਚਾਨਕ ਫਟ ਗਿਆ। ਤਮਾਕਾ ਇੰਨਾ ਜ਼ਬਰਦਸਤ ਸੀ ਕਿ ਇਸ ਦੇ ਨਾਲ ਇੱਕ ਕਾਰ ਦੀ ਛੱਤ ਉੱਟ ਗਈ ਅਤੇ ਗੁਆਂਢੀ ਘਰਾਂ ਨੂੰ ਕਾਫੀ ਨੁਕਸਾਨ ਵੀ ਪਹੁੰਚਿਆ। ਹਾਲਾਂਕਿ ਖੁਸ਼ਕਿਸਮਤੀ ਦੇ ਨਾਲ ਕੋਈ ਜਾਨੀ ਨੁਕਸਾਨ ਹੋਣੋਂ ਬਚਾਰਿਆ ਪਰ ਤਮਾਕੇ ਤੇ ਧੂਏ ਨੇ ਇਲਾਕੇ ਦੇ ਵਿੱਚ ਦਹਿਸ਼ਤ ਪੈਦਾ ਕਰ ਦਿੱਤੀ ਹੈ ਜਿਸ ਕਾਰਨ ਲੋਕ ਆਪਣੇ ਘਰਾਂ ਤੋਂ ਪੰਚੋਂ ਦੇ ਲਈ ਮਜਬੂਰ ਪੁਲਿਸ ਨੂੰ ਘਟਨਾ ਦੀ ਸੂਚਨਾ ਦਿੱਤੀ ਗਈ ਲੋਕਾਂ ਨੇ ਦੱਸਿਆ ਕਿ ਤਮਾਕੇ ਵਾਲੀ ਥਾਂ ਤੇ ਬੱਚੇ ਵੀ ਖੇਡ ਰਹੇ ਸੀ ਖੁਸ਼ਕਿਸਮਤੀ ਦੇ ਨਾਲ ਹਾਦਸੇ ਦੇ ਸਮੇਂ ਕੋਈ ਬੱਚਾ ਉੱਥੇ ਮੌਜੂਦ ਨਹੀਂ ਸੀ ਜਿਸ ਕਾਰਨ ਕੋਈ ਵੱਡਾ ਹਾਦਸਾ ਹੋਣੋਂ ਬਚਾ ਰਿਹਾ ਕੀ ਨਾਮ ਹੈ ਜੀ ਕਿਡਾ ਮਕੇਸ਼ ਭਾਜੀ ਅਚੰਕ ਜੀ ਜਿਹੜੀ ਘਮਾਕਾ ਹੋਇਆ ਕੀ ਰੱਖਿਆ ਸੀ ਘਰ ਦੇ ਵਿੱਚ ਦੱਸਿਆ ਨੇ ਜੀ ਪੋਟਾਸ਼ ਘਰੇ ਨੇ ਬੱਚੇ ਰੱਖੇ ਹੋਏ ਸੀ ਹਾਂਜੀ ਦੱਸਿਆ ਨਹੀਂ ਵੀ ਕੀ ਲੈ ਕੇ ਆਏ ਨਾ ਜੀ ਸਾਨੂੰ ਕੁਝ ਨਹੀਂ ਪਤਾ ਲਿਆ ਕੇ ਕਿੰਨੇ ਦਿੱਤੀ ਪਹਿਲਾਂ ਵੀ ਲੈ ਅੰਦਰ ਆਇਆ ਜਾਂ ਪਹਿਲੀ ਵਾਰੀ ਲੈ ਕੇ ਆਇਆ ਪਹਿਲੀ ਵਾਰੀ ਲੈ ਕੇ ਆਇਆ ਇਹ ਕਿਤਾ ਦਿਵਾਲੀ ਵਾਲੇ ਦਿਨ ਲੈ ਕੇ ਆਇਆ ਸੀ ਥੋੜਾ ਜਿਹਾ ਉਹ ਰਾ ਕੇ ਖਤਮ ਕਰ ਲਿਆ ਸੀ ਤੇ ਅਸੀਂ ਇਹਨੂੰ ਸਮਝਾਇਆ ਵੀ ਸੀ ਕਰੇ ਨਹੀਂ ਵਰਨਾ ਇਹਨੂੰ ਰੱਖ ਕੇ ਉਹਦੇ ਬਾਅਦ ਫੇਰ ਪਤਾ ਨਹੀਂ ਹੁਣ ਚੋੜੀ ਨਾਲ ਕਿਵੇਂ ਲਿਆ ਨਹੀਂ ਲਿਆ ਬੇਟਾ ਤੂੰ ਬੇਟਾ ਜੀ ਪਰਦਾ ਜਾਂ ਕੀ ਕੀ ਕਰਦਾ ਪਰਦਾ ਜੀ ਕਿਹੜੀ ਕਲਾਸ ਚ ਹੈ 8ਵੀਂ ਚ ਹੈ ਜੀ ਸਹੀ ਨਹੀਂ ਪਤਾ ਕਿੱਥੋਂ ਲੈ ਗਿਆ ਕਿਉਂਕਿ ਜਿੱਥੋਂ ਲੈ ਗਿਆ ਪੈਸੇ ਕਹਿੰਦਾ ਦੀਵਾਲੀ ਤੋਂ ਵਾਲੀ ਮਿਲੀ ਸੀ ਮੈਂ ਉਹ ਇਕੱਠੇ ਕਰਕੇ ਰੱਖਿਆ ਹੋਇਆ ਸੀ ਚੋਰੀ ਨਾਲ ਲੈ ਕੇ ਆ ਜੀ ਸਾਨੂੰ ਨਹੀਂ ਦੱਸਿਆ ਕੀ ਨਾਮ ਨਿਧੀ ਕੋਈ ਜਾਣ ਕੇ ਸਾਡੇ ਜਗਤ ਕਲੋਨੀ 2 ਨੰਬਰ ਗਲੀ ਇਹ ਅੱਛਾ ਕੀ ਵਾਰਦਾਤ ਹੋਈ ਹੈ ਇਹ ਇੱਕਦਮ ਨਾ ਕਾਫੀ ਜ਼ਿਆਦਾ ਬਲਾਸਟ ਹੋਇਆ ਬਿਲਕੁਲ ਬਹੁਤ ਜ਼ਿਆਦਾ ਹਾਈ ਲੈਵਲ ਦਾ ਸੀਗਾ ਤਾਂ ਅਸੀਂ ਸਾਰੇ ਲੋਕ ਬਾਹਰ ਆਏ ਵੀ ਕੀ ਹੋ ਗਿਆ ਜਦੋਂ ਦੇਖਿਆ ਤਾਂ ਨਾਲ ਮਤਲਬ ਇਹਨਾਂ ਦੇ ਉੱਪਰ ਕਾਫੀ ਜ਼ਿਆਦਾ ਧੂੰਆਂ ਕਾਫੀ ਉੱਠਿਆ ਕਿਸ ਚੀਜ਼ ਦਾ ਧੂੰਆਂ ਸੀਗਾ ਜਿਸ ਚੀਜ਼ ਦਾ ਇਹਨਾਂ ਨੇ ਕੁਝ ਬੱਚਿਆਂ ਨੇ ਰੱਖਿਆ ਹੋਣਾ ਬੰਬ ਸੀ ਜਾਂ ਕੀ ਸੀ ਉਹ ਸਾਨੂੰ ਇਹਦੇ ਬਾਰੇ ਨਹੀਂ ਪਤਾ ਕਿ ਇਹਨਾਂ ਨੇ ਆਪਣੇ ਘਰ ਕੀ ਰੱਖਿਆ ਹੋਇਆ ਸੀ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਨਹੀਂ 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 ਹਾਂਜੀ ਬੈਕ ਤੇ ਸਾਡੇ ਇਹਨਾਂ ਦੇ ਘਰ ਦੇ ਬਿਲਕੁਲ ਸਾਰਾ ਇਹਨਾਂ ਦੀ ਜਿਹੜੀਆਂ ਚਦਰਾਂ ਨੇ ਉਹ ਟੁੱਟ ਕੇ ਬੈਕ ਤੇ ਚਲੇ ਗਈਆਂ ਹਨਾ ਉਹਨਾਂ ਦਾ ਸਾਰਾ ਇੱਟਾਂ ਵਗੈਰਾ ਹੋਰ ਉਹਨਾਂ ਦਾ ਨੁਕਸਾਨ ਕਾਫੀ ਹੋਇਆ ਹੈ। ਉਹਨਾਂ ਦੀਆਂ ਟੀਨ ਲੱਗ ਚਿਲੜਾ ਵਾਲੀ ਕੀ ਨਾਮਾਂ ਜੀ ਤੁਹਾਡਾ ਜੀ ਸੁਨੀਲ ਵਰਮਾ ਅੱਛਾ ਕੀ ਇੱਥੇ ਘਟਨਾ ਵਾਪਰੀ ਹੈ? ਕੜਨਾ ਐਕਚੁਅਲੀ ਇਹਨਾਂ ਦੇ ਨਾ ਪਿੱਛੇ ਉੱਪਰ ਬਲਾਸਟ ਬੜਾ ਤਕੜਾ ਹੋਇਆ ਸੀਗਾ ਤੇ ਉਹਦਾ ਜਿਹੜੇ ਛੱਤ ਤੋੜ ਕੇ ਸਾਡੇ ਮਤਲਬ ਘਰ ਦੇ ਪਿੱਛੇ ਬੈਕ ਸਾਈਡ ਤੇ ਗਿਰ ਗਈ ਓਪਨ ਸਪੇਸ ਸੀਗਾ ਤੇ ਨਾਲ ਹੀ ਫਿਰ ਉਹ ਨੀਚੇ ਜਿਹੜੇ ਸਾਡੇ ਖੁੱਲਾ ਸੀਗਾ ਓਪਨ ਸਪੇਸ ਸੀਗੀ ਉਸ ਦੇ ਉੱਪਰ ਗਿਰਿਆ ਸਾਰਾ ਸਮਾਨ ਆ ਕੇ ਤੇ ਉਹਦੀ ਇੱਟ ਵਗੈਰਾ ਨੀਚੇ ਗਿਰੀਆਂ ਦੋ ਤਿੰਨ ਇੱਟਾਂ ਕਾਫੀ ਨੀਚ ਤੋ ਬੱਚੇ ਦਾ ਜੇ ਅਗਰ ਨੀਚੇ ਵਗਾਰਾ ਹੁੰਦੇ ਤਾਂ ਫਿਰ ਕਾਫੀ ਨੁਕਸਾਨ ਹੋ ਸਕਦਾ ਸੀ ਉਹਦਾ ਕਾਰਨ ਪਤਾ ਲੱਗਿਆ ਕਾਹਦਾ ਟਮਾਕਾ ਹੈ ਕਾਰਨ ਮੈਂ ਇਹਨਾਂ ਦੇ ਬੱਚੇ ਨੂੰ ਪੁੱਛਿਆ ਸੀ ਇਹ ਕਹਿੰਦਾ ਮੈਂ ਪੋਟਾਸ਼ ਲੈ ਕੇ ਆਇਆ ਸੀਗਾ ਰੇਲਵੇ ਰੋਡ ਤੋਂ ਕੋਈ ਚਾਬੀ ਤਾਲੇ ਵਾਲੇ ਹੈਗੇ ਆ ਉਹ ਵੇਚਦੇ ਆ ਉਹ 200 ਗ੍ਰਾਮ 200 ਰੁਪਏ ਦਾ ਕੁਝ ਗ੍ਰਾਮ ਲੈ ਕੇ ਆਇਆ ਜੀ ਪਤਾ ਨਹੀਂ ਕਿੰਨਾ ਪਾਈਆ ਲੈ ਕੇ ਆਇਆ ਸੌਰੀ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਜਾਨੀ ਨੁਕਸਾਨ ਕੋਈ ਨਹੀਂ ਹੋਇਆ ਪਰ ਬਲਾਸਟ ਬੋਰਡ ਤਕੜਾ ਸੀਗਾ ਇਹ ਪੂਰਾ ਘਰ ਨੁਕਸਾਨ ਹੋ ਗਿਆ ਨੁਕਸਾਨ ਉੱਪਰ ਤਾਂ ਕਾਫੀ ਹੈ ਮਤਲਬ ਜ਼ਿਆਦਾ ਵੀ ਨਹੀਂ ਹੈ ਜਾਲੀਆਂ ਵਗੈਰਾ ਟੁੱਟੀਆਂ ਸੀਗੀਆਂ ਤੇ ਨਾਲ ਲੱਕੜ ਨਾਲ ਜਿਹੜੇ ਅਟੈਚਮੈਂਟਸ ਸੀ ਉਹ ਵੀ ਕਾਫੀ ਟੁੱਟੇ ਹੋਏ ਕੋਈ ਕੰਪਲੀਟ ਨਹੀਂ ਦਿਖਾਈ ਕੰਪਲੀਟ ਮੈਂ थानेहां जी ਲਿਖਵਾ ਕੇ ਆਇਆ ਸੀਗਾ ਉਹ ਕਹਿੰਦੇ ਵੀ ਸਵੇਰੇ ਅਸੀਂ ਮੌਇਨਾ ਕਰਾਂਗੇ ਆ ਕੇ ਦੇਖਾਂਗੇ ਲੱਗਦਾ ਕਿ ਮਹੱਲੇ 'ਚ ਇਸ ਤਰ੍ਹਾਂ ਦੀ ਇੱਕ ਵੱਡੀ ਪਟਾਖ ਵਗੈਰਾ ਰੱਖੀ ਗਈ ਹੈ ਲੱਗਦਾ ਨਹੀਂ ਕਿ ਵੱਡਾ ਹਾਸਾ ਨੂੰ ਟਲ ਗਿਆ ਵੱਡਾ ਹਾਸਾ ਨੂੰ ਟਲ ਗਿਆ ਜੀ ਇੱਕ ਬੱਚਾ ਕਰ ਇਹਨਾਂ ਦਾ ਹੀ ਬੱਚਾ ਉੱਪਰ ਹੁੰਦਾ ਤਾਂ ਉਹਨੂੰ ਕਾਫੀ ਨੁਕਸਾਨ ਹੋ ਸਕਦਾ ਸੀਗਾ ਬੱਚੇ ਨੂੰ ਵੀ ਕਾਫੀ ਨੁਕਸਾਨ ਹੋ ਸਕਦਾ ਸੀ ਕਿ ਮਾਵਾਂ ਨੂੰ ਆਪ ਨੂੰ ਵੀ ਚਾਹੀਦਾ ਆਪਣੇ ਬੱਚਿਆਂ ਦਾ ਖਿਆਲ ਰੱਖਣ ਨੂੰ ਕਿੰਨੇ ਕਹੇ ਘਰਾਂ ਦੇ ਆਲੇ ਦ ਇੱਕ ਸਾਡੀ ਕਰ ਹੈ ਕਿ ਨਾਲ ਦਾ ਕਰ ਸੀਗਾ ਇਹਨਾਂ ਦੇ ਮਗਰ ਸ਼ੀਸ਼ੇ ਵਗੈਰਾ ਕਾਫੀ ਟੁੱਟ ਗਏ ਉੱਪਰ ਵਾਲੇ ਉਹ ਵੀ ਤੁਹਾਡੇ ਵਾਈਬ੍ਰੇਸ਼ਨ ਨਾਲ ਕੁਝ ਹੋਇਆ ਇਹਨਾਂ ਦਾ ਕਿੰਨਾ ਕ ਜ਼ੋਰਦਾਰ ਧਮਾਕਾ ਸੀਗਾ ਉਸ ਦਾ ਧਮਾਕਾ ਕਾਫੀ ਬਹੁਤ ਵੱਡਾ ਸੀਗਾ ਕੋਈ ਮੇਟ ਨੇ ਦੱਸੇ ਬੇਟਾ ਉੱਪਰ ਹੀ ਸੀਗਾ ਕੋਠੇ ਤੇ ਕੋਈ ਪੜ ਰਿਆ ਸੀ ਉੱਪਰ ਜੀ ਬੇਟਾ ਸੁਨੀਤਾ ਰਾਣੀ ਤੇ ਇਹ ਜਿਹੜਾ ਧਮਾਕਾ ਹੋਇਆ ਕੀ ਕਾਰਨ ਕੋਈ ਕੁਝ ਪਤਾ ਲੱਗਿਆ ਜੀ ਹਾਂ ਜੀ ਇਹਨਾਂ ਦਾ ਬੇਟਾ ਨਾ ਦੀਵਾਲੀ ਵਾਲੇ ਦਿਨ ਦਾ ਹੀ ਪਟਾਖੇ ਤੇ ਉਹ ਪੈਪ ਜਿਹੜੀ ਲੋਹੇ ਦੀ ਹੁੰਦੀ ਆ ਉਹਦੇ ਵਿੱਚ ਪਾ ਪਾ ਕੇ ਪਟਾਖੇ ਚਲਾਉਂਦਾ ਸੀ ਮੇਰੇ ਵੀ ਬੇੜੇ ਚ ਬਹੁਤ ਧੂਆ ਜਾਂਦਾ ਨਾਲ ਮੇਰਾ ਘਰ ਆ ਮੈਨੂੰ ਚੜਦਾ ਮੈਂ ਪੈਰਾਲਾਈਜ਼ ਦੀ ਮਰੀਜ਼ ਆ ਮੈਂ ਇਹਨੂੰ ਰੋਕਿਆ ਵੀ ਨਾ ਚਲਾਏ ਮੇਰੇ ਧੂਆ ਚੜਦਾ ਇਹਦੀ ਮੰਮੀ ਮੈਨੂੰ ਖਿੱਚ ਕੇ ਪਈ ਆ ਉਸ ਦਿਨ ਇਹਦੇ ਪਾਪਾ ਕੋਈ ਨਹੀਂ ਇਹਨਾਂ ਨੂੰ ਸਮਝਾਉਂਦੇ ਇਹ ਉਸ ਦਿਨ ਦਾ ਹੀ ਲੱਗਿਆ ਹੋਇਆ ਰੋਜ਼ ਪਟਾਸ ਦੇ ਡੇਡ ਮਰਤਬਾਨ ਮੈਂ ਦੇਖਿਆ ਇਹਦੇ ਹੱਥ ਚ ਲੈ ਕੇ ਆਇਆ ਪਹਿਲਾਂ ਇਹਦੇ ਪਾਪਾ ਨਹੀਂ ਲਿਆ ਕੇ ਦਿੱਤੀ ਆ ਹੁਣ ਪਤਾ ਨਹੀਂ ਕੀ ਕਹਿੰਦੇ ਕੀ ਨਹੀਂ ਪਰ ਇਹ ਮੰਨਦੇ ਨਹੀਂ ਕਿਸੇ ਦੀ ਵੀ ਇਹ ਦਿਵਾਲੀ ਵਾਲੇ ਦਿਨ ਤੋਂ ਹੀ ਚਲਾ ਰਿਹਾ ਹੈ 20 ਤਰੀਕ ਦਾ ਨਕਸਾਨ ਤਾਂ ਬਹੁਤ ਹੋਇਆ ਪਿਛਲੇ ਪਾਸੇ ਕਿਉਂ ਮੈਂ ਤਾਂ ਜਾ ਨਹੀਂ ਸਕਦੀ ਪੈਰਾਲਾਈਜ਼ ਦੀ ਮਰੀਜ਼ ਆ ਮੈਂ ਸੁਣਿਆ ਹੀ ਆ ਵੀਡੀਓ ਦੇਖੀ ਆ ਬਣਾ ਕੇ ਲਿਆਉਂਦੀ ਸੀ ਬਹੁਤ ਜ਼ਿਆਦਾ ਮੇਰਾ ਦਿਲ ਹੌਲ ਗਿਆ ਮੇਰੇ ਕੋਲ ਇੱਕ ਲੇਡੀਜ਼ ਹੋਰ ਬੈਠੇ ਸੀਗੇ ਅਸੀਂ ਬਹੁਤ ਡਰ ਕੇ ਬੈਠੇ ਸਾਰੇ ਧੂਆ ਫੈਲ ਗਿਆ ਜਿਵੇਂ ਅੱਗ ਕਿਤੇ ਲੱਗ ਗਈ ਹੁੰਦੀ ਬਹੁਤ ਜ਼ਿਆਦਾ ਸੀ ਆ ਦੇਖੋ ਚਾਰ ਪੰਜ ਗਲੀਆਂ ਚ ਉਹ ਸਿਰੇ ਟੱਕਰ ਸੁਣੀ ਆ ਆਵਾਜ਼ ਸਭ ਨੂੰ ਪਤਾ ਨਹੀਂ ਅਸਤਾ ਪੁੱਛਿਆ ਵੀ ਇਹਨੇ ਚਲਾਇਆ ਉਹ ਸੰਤਾ ਇਹ ਸੀ ਵੀ ਸ਼ਾਇਦ ਉੱਪਰ ਇਹਨੇ ਚਲਾਇਆ ਇਹ ਕਹਿੰਦੀ ਨਹੀਂ ਮੇਰਾ ਬੇਟਾ ਤਾਂ ਥੱਲੇ ਸੀਗਾ ਉੱਪਰ ਆਪ ਹੀ ਚੱਲ ਗਿਆ ਹਾਂਜੀ ਪਹਿਲਾਂ ਹੀ ਪਾਇ ਪਾਇ ਦੇਖੋ ਚਲੋਂਦਾ ਹਾਂਜੀ